ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚ ਹੋਵੋਗੇ। ਆਪਾਂ ਇੱਕ ਤੁਹਾਨੂੰ ਜਾਣਕਾਰੀ ਦੇਣੀ ਸੀ ਅੱਜ, ਤੇ ਆਪਾਂ ਟਰੈਕਟਰ ਦੇ ਟਾਇਰ ਪੁੱਠੇ ਕਰਕੇ ਪਾਏ ਨੇ। ਇਹ 6 16 ਦੇ ਟਾਇਰ ਹੁੰਦੇ ਸੀ ਪਹਿਲਾਂ ਇਹ 'ਚ, ਇਹ ਆਪਾਂ ਪਾਏ ਹੋਏ ਨੇ 7 50 16 ਦੇ। ਉਹ ਚੜਾਈ ਕਰਕੇ ਨਾ ਫਿਰ ਇਹਦੇ ਨਾਲ ਸਪੈਂਡਲ ਦਾ ਥੋੜ੍ਹਾ ਜਿਹਾ ਫਰਕ ਰਹਿੰਦਾ ਸੀ ਉਂਗਲੀ ਜਿੰਨਾ ਕੁ, ਤੇ ਉਹ ਫਿਰ ਮਿੱਟੀ ਨਾ ਚੱਕ ਕੇ ਆਪਣੇ ਸਪੈਂਡਲ ਦੇ ਉੱਪਰ ਮਾਰਦਾ ਸੀ ਆਹ ਚੀਜ਼ ਦੇ ਉੱਤੇ। ਤੇ ਉਹਦੇ ਨਾਲ ਜਿਵੇਂ ਆਪਾਂ ਕੱਦੂ ਕਰਦੇ ਹਾਂ, ਮਾੜਾ ਮੋਟਾ ਵੀ ਜੇ ਵਿੱਚ ਮਿੱਟੀ ਚਲੀ ਗਈ ਤਾਂ ਉਹ ਬੁਸ਼ ਵੱਢ ਦਿੰਦਾ ਗਰੀਸ ਦੇ ਵਿੱਚ ਮਿਕਸ ਹੋ ਕੇ। ਆਹ ਦੇਖੋ, ਆਪਾਂ ਲੱਗੇ ਸੀ 15 ਤਰੀਕ ਨੂੰ ਕੱਦੂ ਕਰਨ, ਅੱਜ ਹੋ ਗਈ 6 ਤਰੀਕ, ਧੋਤਾ ਹੈ ਨਹੀਂ, ਬਸ ਸਿਰਫ ਇੰਨੀ ਕੁ ਮਿੱਟੀ ਜੰਮੀ ਆ। ਇਹ ਚੀਜ਼ ਦਾ ਮੈਨੂੰ ਲੱਗਿਆ ਵੀ ਹਾਂ ਆਪਾਂ ਨੂੰ ਸਾਂਝੀ ਕਰਨੀ ਚਾਹੀਦੀ ਹੈ ਜਾਣਕਾਰੀ, ਤਾਂ ਆਪਾਂ ਸਾਂਝੀ ਕਰੀ ਆ। ਤੇ ਵਧੀਆ ਪ੍ਰੋਜੈਕਟ ਲੱਗਿਆ ਮੈਨੂੰ ਇਹ ਵੀ ਇੱਦਾਂ ਆਪਾਂ ਪੁੱਠਾ ਕਰਕੇ ਟਾਇਰ ਪਾ ਲਈਏ ਤਾਂ ਮਿੱਟੀ ਘੱਟ ਮਾਰਦਾ। ਤੇ ਦੂਜਾ ਮਾੜੀ ਅਲਾਈਨਮੈਂਟ ਦਾ ਧਿਆਨ ਰੱਖਣਾ ਪੈਂਦਾ। ਤੇ ਇੱਕ ਆਹ ਨਾ ਫੁੱਟ ਰੈਸਟ ਜਿਹੜੇ ਲਾਏ ਸੀ ਆਪਾਂ, ਇਹ 'ਤੇ ਆ ਮਡਗਾਰਡ, ਮੇਰੀ ਸਲਾਹ ਵੀ ਇੱਥੋਂ ਨਾ ਆਪਾਂ ਗੋਲਾਈ ਦੇ ਵਿੱਚ ਕਰਕੇ ਵੀ ਇਹਨੂੰ ਬੰਦ ਕਰੀਏ। ਆਹ ਇੱਕ ਦਿਨ ਦੇ ਵਿੱਚ ਇੰਨੀ ਮਿੱਟੀ ਮਾਰੀ ਇਹਨੇ ਤਾਂ ਇਹ ਮਿੱਟੀ ਝਾੜਤੀ, ਪੌੜੀ ਭਰ ਦਿੰਦਾ ਪੂਰੀ, ਰੇਸ ਪੂਰੀ ਭਰ ਦਿੰਦਾ ਇਹ। ਇਹਨੂੰ ਕਵਰ ਕਰਾਂਗੇ। ਧੰਨਵਾਦ ਜੀ।